ਕੁਰਾਲੀ ਦੇ ਸ੍ਰੀ ਗੁਰੂ ਰਾਮ ਰਾਏ ਸਕੂਲ ਦਾ ਸਾਲਾਨਾ ਨਤੀਜਾ ਆਇਆ ਸ਼ਾਨਦਾਰ। ਸਕੂਲ ਵਿੱਚ ਪੁੱਜੇ ਮਾਪੇ ਵੀ ਹੋ ਗਏ ਬਾਗੋ ਬਾਗ। ਸਕੂਲ ਮੈਨੇਜਮੈਂਟ ਨੇ ਨਰਸਰੀ, ਯੂਕੇਜੀ, ਐਲਕੇਜੀ ਦੇ ਬੱਚਿਆਂ ਦੀ ਐਡਮਿਸ਼ਨ ਫੀਸ ਕਰਤੀ ਮਾਫ, ਸਿਰਫ ਅੱਠ ਸੌ ਰੁਪਏ ਰਜਿਸਟ੍ਰੇਸ਼ਨ ਦਿਓ ਅਤੇ ਕਰਵਾਓ ਐਡਮਿਸ਼ਨ। ਸੀਬੀਐਸਈ ਦੀ ਹੁੰਦੀ ਹੈ ਇਸ ਸਕੂਲ ਦੇ ਵਿੱਚ ਚੰਗੀ ਪੜ੍ਹਾਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਸ੍ਰੀ ਗੁਰੂ ਰਾਮ ਰਾਏ ਸਕੂਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਐਨੂਅਲ ਰਿਜ਼ਲਟ ਆਇਆ ਤੇ ਬੱਚਿਆਂ ਨੇ ਜੋ ਮਿਹਨਤ ਕੀਤੀ ਸੀ ਉਸ ਦਾ ਫਲ ਉਹਨਾਂ ਬੱਚਿਆਂ ਨੂੰ ਮਿਲਿਆ ਤੇ ਸਕੂਲ ਦੀ ਪ੍ਰਿੰਸੀਪਲ ਮੈਡਮ ਕੁਲਵੀਰ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੱਸਿਆ ਕਿ ਨਰਸਰੀ, ਯੂਕੇਜੀ ਵਾਸਤੇ ਇਸ ਵਾਰ ਕੋਈ ਵੀ ਐਡਮਿਸ਼ਨ ਨਹੀਂ ਲਿੱਤੀ ਜਾ ਰਹੀ, ਕਿਉਂਕਿ ਕੁਰਾਲੀ ਦੇ ਹੀ ਕੁਝ ਅਜਿਹੇ ਸਕੂਲ ਨੇ ਜੋ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਫੀਸ ਲੈ ਕੇ ਐਡਮਿਸ਼ਨ ਕਰਦੇ ਨੇ ਤੇ ਇਹ ਸੀ ਬੀ ਐਸ ਈ ਦਾ ਸਕੂਲ ਹੈ ਤੇ ਬਿਲਕੁਲ ਵੀ ਫੀਸ ਨਹੀਂ ਲਿੱਤੀ ਜਾਂਦੀ, ਸਿਰਫ ਅੱਠ ਸੌ ਰੁਪਏ ਫਾਰਮ ਦੇ ਲੈ ਕੇ ਹੀ ਬੱਚਿਆਂ ਨੂੰ ਐਡਮਿਸ਼ਨ ਦੇ ਦਿੱਤੀ ਜਾਂਦੀ ਹੈ। ਗੱਲਬਾਤ ਵੀ ਕਰਦੇ ਹਾਂ ਸਕੂਲ ਦੇ ਵਿੱਚ ਪੁੱਜੇ ਹੋਏ ਪੇਰੈਂਟਸ ਦੇ ਨਾਲ ਤੇ ਪ੍ਰਿੰਸੀਪਲ ਕੁਲਵੀਰ ਕੌਰ ਦੇ ਨਾਲ ਤੇ ਨਾਲ ਹੀ ਮੈਡਮ ਮਨਜੀਤ ਦੇ ਨਾਲ ਕਿ ਕੀ ਕੀ ਉਪਲਬਧੀਆਂ ਹਨ ਸਕੂਲ ਦੀਆਂ। ਅੱਜ ਤੁਸੀਂ ਰਿਜ਼ਲਟ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਕਲਾਸ ਦੇ ਬੱਚੇ ਹੈ?
ਮੇਰੀ ਇੱਕ ਬੇਟੀ ਫੋਰਥ 'ਚ ਹੋਈ ਹੈ ਅਤੇ ਬੇਟਾ ਹੁਣ ਟੈਂਨਥ 'ਚ ਹੋਇਆ। ਬਾਕੀ ਸ਼ੁਰੂ ਤੋਂ ਹੀ ਬੱਚੇ ਨਰਸਰੀ ਤੋਂ ਲੈ ਕੇ ਹੁਣ ਤੱਕ ਉਰੀਓ ਪੜ੍ਹ ਰਹੇ ਹੈ ਇਸ ਸਕੂਲ 'ਚ। ਓਵਰਹਾਲ ਸਭ ਕੁਛ ਇਹਨਾਂ ਦਾ ਬੈਟਰ ਹੈ। ਜਿਹੜੇ ਬੱਚੇ, ਜਿਹੜੇ ਲੋਕ ਮਤਲਬ ਲੋਅ ਕਲਾਸ ਜਾਂ ਮਿਡਲ ਕਲਾਸ ਹੈ, ਜਿਨ੍ਹਾਂ ਕੋਲ ਇਨਕਮ ਸੋਰਸ ਘੱਟ ਹੈ, ਉਹਨਾਂ ਦੇ ਬੱਚੇ ਸੀ ਬੀ ਐਸ ਈ 'ਚ ਪੜ੍ਹਨਾ ਚਾਹੁੰਦੇ ਇੰਗਲਿਸ਼ ਮੀਡੀਅਮ 'ਚ, ਤਾਂ ਸਭ ਤੋਂ ਬੈਟਰ ਸਕੂਲ ਇਹੀ ਹੈ ਕੁਰਾਲੀ ਦੇ ਵਿੱਚ। ਕਿਉਂਕਿ ਮੈਂ ਇਸ ਸਕੂਲ ਤੋਂ ਇਲਾਵਾ ਪਹਿਲਾਂ ਵੀ ਡੇਰੇ ਨਾਲ, ਜਿਹੜੇ ਦੇਹਰਾਦੂਨ ਤੋਂ ਇਹ ਡੇਰਾ ਹੈ, ਉਹਨਾਂ ਨਾਲ ਤਕਰੀਬਨ ਅਸੀਂ ਬਚਪਨ ਤੋਂ ਹੀ ਜੁੜੇ ਹੋਏ ਹਾਂ ਅਤੇ ਉਸੀ ਮਿਸ਼ਨ ਦੇ ਅਨੁਸਾਰ ਇਹ ਸਕੂਲ ਚੱਲ ਰਿਹਾ। ਤਾਂ ਓਵਰਹਾਲ ਸਾਰਾ ਕੁਛ ਵਧੀਆ। ਮੈਂ ਜਿੰਨੇ ਵੀ ਪੇਰੈਂਟਸ ਹੋਰ ਹੈ, ਜੇ ਕਿਸੇ ਨੇ ਬੱਚੇ ਦੀ ਐਡਮਿਸ਼ਨ ਕਰਾਉਣੀ ਤਾਂ ਸਕੂਲ 'ਚ ਕਰਾਓ, ਕਿਉਂਕਿ ਇਹ ਸਕੂਲ ਇੱਕ ਮਤਲਬ ਇੱਕ ਸਕੂਲ ਨਹੀਂ ਹੈ, ਇੱਕ ਸੇਵਾ ਦੇ ਭਾਵ ਨਾਲ ਇਸ ਸਕੂਲ ਨੂੰ ਚਲਾਇਆ ਜਾ ਰਿਹਾ, ਜੋ ਕਿ ਇੱਕ ਮਿਸ਼ਨ ਹੈ। ਉੱਥੀ ਤੋਂ ਹੀ ਸਾਰੀ ਫੰਡਿੰਗ ਇਹਨਾਂ ਦੀ, ਉਸੀ ਹਿਸਾਬ ਨਾਲ ਇਹ ਚੱਲ ਰਿਹਾ। ਇਹਦੇ 'ਚ ਕਿਸੇ ਦਾ ਕੋਈ ਪਰਸਨਲ ਆਪਣਾ ਕੋਈ ਉਹ ਨਹੀਂ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਵੀ ਆਪਣੇ ਬੱਚੇ ਨੂੰ ਲਾਉਣਾ ਚਾਹੁੰਦਾ, ਉਹ ਸ਼ੁਰੂ ਤੋਂ ਲੈ ਕੇ ਸਕੂਲ 'ਚ ਲਗਾਓ ਅਤੇ ਬੱਚੇ ਦਾ ਭਵਿੱਖ ਬਣਾਓ। Thank you.
ਲੈਣ ਆਏ ਹੋ ਬੱਚਿਆਂ ਦਾ, ਕਿਹੜੀ ਕਲਾਸ ਬੱਚੇ ਪੜ੍ਹਦੇ ਆ?
ਸਾਡੇ ਫਾਈਵ 'ਚ ਹੈ ਜੀ ਹਰਜੋਤ ਸਿੰਘ, ਔਰ ਐਕਸੀਲੈਂਟ ਆਇਆ ਹੈ, ਬਹੁਤ ਵਧੀਆ ਰਿਜ਼ਲਟ ਹੈ, ਵਧੀਆ ਸਕੂਲ ਹੈ, ਨੋ ਪ੍ਰੋਬਲਮ, ਕੋਈ ਇਸ਼ੂ ਨਹੀਂ।
ਸਟਾਫ ਕਿਸ ਤਰ੍ਹਾਂ ਦਾ ਸਕੂਲ ਦਾ, ਕਿਉਂਕਿ ਸਟਾਫ ਨਾਲ ਜ਼ਿਆਦਾ ਫਰੈਂਡਲੀ ਹੋਣਾ ਬੱਚੇ ਦਾ ਬਹੁਤ ਜ਼ਰੂਰੀ ਹੁੰਦਾ।
ਦੇਖੋ, ਸਟਾਫ ਸਾਰਾ ਹੀ ਵਧੀਆ ਹੈ, ਵੈਰੀ ਐਜੂਕੇਸ਼ਨ ਪੱਖੋਂ ਵੀ ਬਹੁਤ ਉੱਚੇ ਹੈ, ਟੀਚਰ ਸਾਹਿਬਾਨ ਹੈ ਜਿਹੜੇ, ਬਹੁਤ ਵਧੀਆ ਰਿਜ਼ਲਟ ਹੈ। ਬਹੁਤ ਸਾਰਾ ਧੰਨਵਾਦ ਹੈ ਜੀ।
ਜਿੱਥੇ ਜਿੱਥੇ ਹੋਰ ਸਕੂਲ ਕਾਫੀ ਜ਼ਿਆਦਾ ਫੀਸਾਂ ਲੈਂਦੇ ਆ ਤੇ ਸਕੂਲ ਨੇ ਜਿਹੜੇ ਛੋਟੇ ਬੱਚਿਆਂ ਦੀ ਐਡਮਿਸ਼ਨ ਤੱਕ ਫ੍ਰੀ ਕੀਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਪੇਰੈਂਟਸ ਨੂੰ?
ਦੇਖੋ ਜੀ, ਫੀਸ ਵੀ ਪੇਰੈਂਟਸ ਦੇ ਸਕਦਾ ਹੈ, ਲੇਕਿਨ ਜੋ ਜੇਕਰ ਬੱਚੇ ਨੂੰ ਐਜੂਕੇਸ਼ਨ ਪੜ੍ਹਾਈ ਵਧੀਆ ਹੋਵੇ ਤਾਂ ਕੋਈ ਸਮੱਸਿਆ ਨਹੀਂ ਹੈਗੀ ਹੈ। ਕਈ ਸਕੂਲਾਂ 'ਚ ਫੀਸਾਂ ਦੇ ਬਾਅਦ ਵੀ ਬੱਚੇ ਜਿਹੜੇ ਹੈਗੇ ਡਾਊਨ ਆਉਂਦੇ ਆ। ਇਸ ਕਰਕੇ ਸਕੂਲ ਇਸ ਪੱਖੋਂ ਵਧੀਆ ਹੈ ਵੀ ਰਿਜ਼ਲਟ ਵਧੀਆ ਹੈ।
ਬੱਚਿਆਂ ਦਾ ਰਿਜ਼ਲਟ ਲੈਣ ਆਏ ਹੋ ਤੇ ਰਿਜ਼ਲਟ ਬੜਾ ਵਧੀਆ ਆਇਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਵਧੀਆ ਜੀ, ਬੱਚੇ ਦੀ ਪੜ੍ਹਾਈ ਵੀ ਅਤੇ ਸਕੂਲ ਵੀ ਵਧੀਆ ਜੀ।
ਹੂੰ
ਵਧੀਆ ਸਟੱਡੀ ਕਰਾਉਂਦੇ ਆ ਬੱਚਿਆਂ ਨੂੰ।
ਤੇ ਸਕੂਲ ਵੱਲੋਂ ਮੋਟੀਵੇਟ ਕੀਤਾ ਜਾਂਦਾ ਵੀ ਬੱਚਿਆਂ ਨੂੰ ਬਿਲਕੁਲ ਵੀ ਟਿਊਸ਼ਨ ਨਹੀਂ ਲਾਣੀ ਚਾਹੀਦੀ। ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ ਇਸ ਵਾਰ, ਕਿਉਂਕਿ ਟਿਊਸ਼ਨ ਦੀਆਂ ਫੀਸਾਂ ਕਾਫੀ ਹੁੰਦੀਆਂ ਤੇ ਸਕੂਲ 'ਚੋਂ ਬੱਚਾ ਪੜ੍ਹਿਆ ਉਸ ਉਹੀ ਚੀਜ਼ ਨੂੰ ਘਰ ਪੜ੍ਹਨਾ ਚਾਹੀਦਾ।
ਹਾਂਜੀ, ਉਹ ਤਾਂ ਹੈ ਜੀ। ਵਧੀਆ ਸਟੱਡੀ ਹੋਏਗੀ ਤਾਂ ਬੱਚੇ ਨੂੰ ਜ਼ਰੂਰਤ ਨਹੀਂ ਜੀ ਲਾਣੇ ਦੀ। ਕੋਈ ਥੋੜ੍ਹਾ ਬਹੁਤ ਲਗਾਉਣਾ ਪੈਂਦਾ ਕਿ ਬੱਚੇ ਫਿਰ ਖੇਡਦੇ ਨਾ ਜ਼ਿਆਦਾ, ਮਤਲਬ ਸਟੱਡੀ ਵੱਲ ਧਿਆਨ ਨਹੀਂ ਦਿੰਦੇ ਹੈਗੇ, ਉਹਦੇ ਕਰਕੇ ਟਿਊਸ਼ਨ ਵੀ ਲਾਉਣਾ ਪੈਂਦਾ ਹੈ। ਜਾ ਕੇ ਬੱਚਾ ਨਾ ਆਪਣਾ ਥੋੜ੍ਹੀ ਰਿਵੀਜ਼ਨ ਕਰ ਲੈਂਦਾ ਜੀ ਸਟੱਡੀ ਦੀ।
ਸਕੂਲ 'ਚ ਵੀ ਪੜ੍ਹਾਈ ਕਿਸ ਤਰ੍ਹਾਂ ਦੀ ਹੈ?
ਵਧੀਆ ਜੀ, ਬਹੁਤ ਵਧੀਆ ਹੈ। ਸਟੱਡੀ ਵੱਲੋਂ ਵਧੀਆ ਜੀ, ਇੱਕ ਨੰਬਰ ਹੈ ਜੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਬੀਨਾ ਮੈਮ ਤੇ ਮੇਰੀ ਬੇਟੀ ਦੇ ਕਲਾਸ 'ਚ ਪੜ੍ਹਾਉਂਦੇ, ਬਹੁਤ ਵਧੀਆ ਸਟੱਡੀ ਕਰਾਉਂਦੇ ਆ, ਬਹੁਤ ਵਧੀਆ ਨੇਚਰ ਆ ਤੇ ਉਹਨਾਂ ਦਾ।
ਕਿਹੜੀ ਕਿਹੜੀ ਕਲਾਸ 'ਚ ਬੱਚੇ ਪੜ੍ਹਦੇ ਆ ਜੀ?
ਮੇਰੇ ਤਾਂ ਇੱਕੋ ਬੇਟੀ ਪੜ੍ਹਦੀ ਹੈ ਜੀ।
ਕਿਹੜੀ ਕਲਾਸ ਪੜ੍ਹਦੀ ਹੈ?
ਯੂ ਕੇ ਜੀ 'ਚ ਪੜ੍ਹਦੀ ਹੈ ਜੀ।
ਤੇ ਪ੍ਰਿੰਸੀਪਲ ਮੈਡਮ ਕਿੱਦਾਂ ਦੇ ਇੱਥੇ?
ਉਹਨਾਂ ਦਾ ਵੀ ਨੇਚਰ ਬਹੁਤ ਵਧੀਆ, ਜਦ ਵੀ ਆਉਂਦੇ ਤੇ ਬਹੁਤ ਹੀ ਇੱਜ਼ਤ ਨਾਲ ਬੋਲਦੇ ਆ।
ਕਈ ਸਕੂਲ ਹੈ ਜਿਹੜੇ ਪ੍ਰਿੰਸੀਪਲ ਨੂੰ ਮਿਲਣ ਵਾਸਤੇ ਚਾਰ ਚਾਰ ਘੰਟੇ ਬੈਠਣਾ ਪੈਂਦਾ, ਇੱਥੇ ਵੀ ਕਿਆ ਸਕੂਲ ਐਸੀ?
ਨਹੀਂ ਨਹੀਂ, ਇੱਦਾਂ ਇੱਦਾਂ ਇੱਥੇ ਤਾਂ ਕੁਛ ਨਹੀਂ ਹੈਗਾ ਇੱਦਾਂ ਦਾ। ਇੱਥੇ ਜਦ ਵੀ ਅਸੀਂ ਬੁਲਾਉਂਦੇ ਤੇ ਪ੍ਰਿੰਸੀਪਲ ਹਾਜ਼ਰ ਹੁੰਦੇ ਆ।
ਅੱਜ ਰਿਜ਼ਲਟ ਆਇਆ ਬੱਚਿਆਂ ਦਾ, ਕਿਸ ਤਰ੍ਹਾਂ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਰਿਜ਼ਲਟ ਆਇਆ ਹੈ ਜੀ। ਬਹੁਤ ਅੱਛੀ, ਮਤਲਬ ਇੱਥੇ ਉਹ ਕਰਾਉਂਦੇ ਆ, ਰੱਟੇ ਨਹੀਂ ਵਜਵਾਉਂਦੇ ਹੈਗੇ ਜੀ, ਮਤਲਬ ਬਿਲਕੁਲ ਸਿਖਾ ਕੇ ਫੇਰ ਅੱਗੇ ਮਤਲਬ ਪੂਰੀ ਪੜ੍ਹਾਈ ਕਰਾਉਂਦੇ ਆ।
ਕਿਹੜੀ ਕਿਹੜੀ ਕਲਾਸ 'ਚ ਬੱਚੇ?
ਬੱਚਾ ਇੱਕ ਨਰਸਰੀ 'ਚ ਹੈ ਜੀ, ਇੱਕ ਸੈਕਿੰਡ 'ਚੋਂ ਥਰਡ 'ਚ ਹੋਏਗਾ, ਇੱਕ ਨਾਈਨਥ ਤੋਂ ਟੈਂਥ 'ਚ ਹੋਏਗਾ।
ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਜੋ ਮੈਨੇਜਮੈਂਟ ਨੂੰ?
ਨਹੀਂ, ਬਹੁਤ ਵਧੀਆ, ਟੀਚਰਸ ਬਹੁਤ ਵਧੀਆ ਹੈ, ਬਹੁਤ ਵਧੀਆ ਪੜ੍ਹਾਉਂਦੇ ਹੈ।
सर, आपके बच्चे कौन कौन सी क्लास में?
मेरे बच्चे देखिए गुरु राम राय पब्लिक स्कूल कुराली में पढ़ते हैं। स्कूल बहुत ही अच्छा मैनेजमेंट है, बहुत ही अच्छा पढ़ाई होता है यहाँ पे। मेरे बच्चे एक थर्ड में था अभिनव कुमार सिंह, जो अभी फोर्थ में जाएगा, इसका ये ग्रेड मिला हुआ। और बेटी प्राची कुमारी है, वो सिक्स्थ में थी, सेवेंथ में जाएगी, वो भी अच्छा की है। बहुत ही अच्छा स्कूल है पूरे कुराली में, मतलब बहुत ही अच्छा मैनेजमेंट है, कोई दिक्कत नहीं है पढ़ाने में। तो thank you school management के लिए, धन्यवाद।
ਮੈਡਮ, ਰਿਜ਼ਲਟ ਆਇਆ ਅੱਜ ਬੱਚਿਆਂ ਦਾ ਤੇ ਬੱਚਿਆਂ ਦੇ ਵਿੱਚ ਤੇ ਪੇਰੈਂਟਸ ਦੇ ਵਿੱਚ ਕਾਫੀ ਉਤਸ਼ਾਹ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
Good morning, I am principal S G R R Public School Kurali. मैं यही कहना चाहती हूँ कि इस साल हमारे यहाँ जैसे कि स्पोर्ट्स में तो बहुत ज़्यादा प्राइजेस मिले हैं, पाँच सौ से ऊपर हमारे पास सर्टिफिकेट्स आए, लेकिन हमारा ये नहीं है कि अगर स्पोर्ट्स में हम आगे जा रहे हैं तो एकेडमिक्स में हम पीछे हो जाएं। नहीं, ऐसा है कि हमारे टीचर्स ने कम से कम नहीं तो तीन बार रिवीजन कराया है बच्चे को। और सबसे अच्छी बात हमारी क्या है कि हमारे स्कूल में शुरू से ही कंपटीशन की तरह से लगाइए आपकी एग्ज़ाम होते हैं, क्योंकि हमारे जो क्वेश्चन पेपर्स हैं वो देहरादून से आते हैं और उसके बाद वो क्वेश्चन पेपर हमारे यहाँ उसी दिन सुबह खोले जाते हैं। तो इससे क्या होता है कि हमारे टीचर को भी नहीं पता होता कि क्या आना है, क्या नहीं आना है। तो इससे क्या होता है कि हमारा बच्चे ने जो भी प्रिपेयर करा होता है उसी में से उसको तैयारी करके एग्ज़ाम देना होता है। और इस साल का रिज़ल्ट हमारा काफ़ी अच्छा रहा है।
और आज आप पेरेंट्स को भी बोल रहे हो कि बच्चों को ट्यूशन नहीं लगाना चाहिए और जो स्कूल में पढ़ाया हुआ है उसकी रिवीजन करानी चाहिए, उससे क्या होता है?
हाँ बिल्कुल। उससे क्या होता है, मैं क्या चाहती हूँ कि जो पेरेंट्स हमारे ट्यूशन लगाकर पाँच सौ, सात सौ या एक हज़ार, दो हज़ार रुपया देते हैं, वो वो अपने बच्चे की हायर स्टडी में बचा सकते हैं उस पैसे को। क्योंकि जब मेरा टीचर इतना अच्छा पढ़ा रहा है, ट्यूशन वाला क्या करता है, उसी सब्जेक्ट को दोबारा से प्रिपेयर कराता है बस वो। और जो अगर टीचर ने पढ़ा दिया उसी टीचर को बच्चा अगर घर में थोड़ा सा रिवाइज़ कर ले। इसके लिए मैं एक सलाह देती हूँ पेरेंट्स को कि अपने बच्चे के अंदर सेल्फ स्टडी का हुनर जागृत कीजिए।
और खेल खेलों के प्रति क्या करते हो मैडम आप?
खेल के प्रति हमारे डी पी सर जो हैं वो शाम को बच्चों को दो घंटे फ्री ऑफ कॉस्ट ट्रेनिंग देते हैं।
ਇਸ ਤਰ੍ਹਾਂ ਹਰ ਇੱਕ ਸਾਲ ਐਡਮਿਸ਼ਨ ਲਈ ਜਾਂਦੇ, ਕਈ ਸਕੂਲ ਹੈ ਜਿਹੜੇ ਦਸ ਦਸ ਵੀਹ ਵੀਹ ਪੱਚੀ ਪੱਚੀ ਹਜ਼ਾਰ ਲੈਂਦੇ ਆ। ਜੇਕਰ ਕਿਸੇ ਨੇ ਨਰਸਰੀ ਯੂ ਕੇ ਜੀ ਦੇ ਵਿੱਚ ਬੱਚੇ ਨੇ ਐਡਮਿਸ਼ਨ ਲੈਣੀ ਹੋਵੇ ਤਾਂ ਅ, ਕਿੰਨੀ ਐਡਮਿਸ਼ਨ ਫੀਸ ਲੈਂਦੇ ਆ?
एक्चुअली क्या है कि हमारे यहाँ प्री प्राइमरी जो सेक्शन है उसमें हम लोग एडमिशन का कुछ नहीं लेते, ना कोई फ़ंड लेते हैं हम लोग, जैसे कि और स्कूल से, इनफैक्ट मैं नाम नहीं लूँगी, लेकिन एक स्कूल तो ऐसा है कि जो नर्सरी का हर साल पाँच हज़ार फ़ंड लेता है। हमारे यहाँ ऐसा कुछ नहीं है। जो रजिस्ट्रेशन फ़ीस है न्यू एडमिशन के लिए भी सिर्फ वही ली जाती है और सिर्फ छोटा मोटा खाली एग्जामिनेशन की फ़ीस हम लेते हैं और कुछ नहीं लेते। उसके अलावा आठ सौ रुपये हम लोग एडमिशन के लेते हैं। और ये नहीं है कि भाई हम लोग दस बीस हज़ार लेकर हम कोई नर्सरी या एल के जी करा रहे हैं, that is free of cost ही सोच लीजिए आप लोग। इतना तो पेरेंट्स को फ़र्क भी नहीं पड़ता हमारे एडमिशन कराने में।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੁੰਦੇ ਹੋ? ਸਕੂਲ ਦਾ ਰਿਜ਼ਲਟ ਆਇਆ ਬਹੁਤ ਵਧੀਆ ਜੀ।
ਸਰ, ਸਾਡੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਡੇ ਬੱਚੇ ਜਿਹੜੇ ਹੈਗੇ ਆ, ਬਹੁਤ ਅੱਛੇ ਅਚੀਵਮੈਂਟ ਉਹਨਾਂ ਨੇ ਪ੍ਰਾਪਤ ਕੀਤੀ ਹੈ ਅਤੇ ਬੱਚਿਆਂ ਦੀ ਵੀ ਮਿਹਨਤ ਹੈ, ਸਾਡੇ ਟੀਚਰਸ ਦੀ ਵੀ ਮਿਹਨਤ ਹੈ।
ਪ੍ਰਿੰਸੀਪਲ ਜਿਹੜੀ ਕਾਫੀ ਜ਼ਿਆਦਾ ਮਿਹਨਤੀ ਮੈਡਮ ਹੈ ਤੇ ਅਕਸਰ ਦੇਖਿਆ ਕਿ ਕਈ ਸਕੂਲਾਂ ਦੇ ਪ੍ਰਿੰਸੀਪਲ ਮਿਲਦੇ ਤੱਕ ਨਹੀਂ, ਪਰ ਜਿਹੜੇ ਕੁਲਵੀਰ ਕੌਰ ਜੀ ਹੈ ਉਹ ਹਰ ਇੱਕ ਨਾਲ ਮਿਲ ਜੁਲਦੇ ਆ, ਪਰਿਵਾਰ ਵਾਂਗ ਮਿਲਦੇ ਆ। ਕੀ ਕਹਿਣਾ ਚਾਹੁੰਦੇ ਹੋ?
ਸਰ ਹਾਂਜੀ, ਇਹ ਉਹਨਾਂ ਦਾ ਬਹੁਤ ਹੀ ਪੋਜ਼ੀਟਿਵ ਜਿਹੜਾ ਹੈਗਾ ਸਾਡੇ ਲਈ ਹੈਗਾ, ਪੇਰੈਂਟਸ ਦੇ ਲਈ ਵੀ, ਕਿਉਂਕਿ ਉਹ ਹਰੇਕ ਨੂੰ ਜਿਹੜੀ ਹੈਗੀ ਹਰੇਕ ਪ੍ਰੋਬਲਮ ਖੁਦ ਸੋਲਵ ਕਰਦੇ ਨੇ ਅਤੇ ਚਾਹੇ ਉਹ ਬੱਚਿਆਂ ਦੀ ਪ੍ਰੋਬਲਮ ਆ, ਚਾਹੇ ਉਹ ਟੀਚਰਸ ਦੀ ਪ੍ਰੋਬਲਮ ਆ, ਚਾਹੇ ਸਾਡੀ ਟਰਾਂਸਪੋਰਟ ਦੀ ਪ੍ਰੋਬਲਮ ਆ, ਉਹ ਖੁਦ ਜਿਹੜੇ ਹੈਗੇ ਆ ਇਨਵੋਲਵ ਹੋ ਕੇ ਉਹਨਾਂ ਪ੍ਰੋਬਲਮ ਨੂੰ ਸੋਰਟ ਆਊਟ ਕਰਦੇ ਨੇ। ਅਤੇ ਕਈ ਵਾਰ ਪੇਰੈਂਟਸ ਨੂੰ ਵੀ ਹੈਰੀਟੇਜ ਜਿਹੜੀ ਹੈਗੀ ਨਹੀਂ ਹੁੰਦੀ ਕਿ ਅਸੀਂ ਪ੍ਰਿੰਸੀਪਲ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਉਹ ਬਿਲਕੁਲ ਫਰੈਂਡਲੀ ਪੇਰੈਂਟਸ ਨਾਲ ਡੀਲ ਕਰਦੇ ਆ।
ਅ, ਸੰਸਥਾ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ, ਛੋਟੇ ਬੱਚਿਆਂ ਦੀ ਜਿਹੜੀ ਹੈ ਮੋਟੀ ਜਿੱਥੇ ਸਕੂਲ ਹੋਰ ਐਡਮਿਸ਼ਨ ਫੀਸ ਲੈਂਦੇ ਆ, ਸਿਰਫ ਅੱਠ ਸੌ ਰੁਪਏ ਦੇ ਫਾਰਮ ਦੇ ਵਿੱਚ ਹੀ ਐਡਮਿਸ਼ਨ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ?
ਸਰ ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਸਾਡਾ ਜਿਹੜਾ ਸਕੂਲ ਹੈ ਸ਼੍ਰੀ ਗੁਰੂ ਰਾਮ ਰਾਏ ਐਜੂਕੇਸ਼ਨ ਮਿਸ਼ਨ ਦੇਹਰਾਦੂਨ ਤੋਂ ਰਿਲੇਟਿਡ ਆ ਔਰ ਸਾਡੇ ਮਿਸ਼ਨ ਦਾ ਮੋਟੋ ਸਿਰਫ ਇਹੀ ਹੈ ਕਿ ਮਿਡਲ ਫੈਮਿਲੀ ਦੇ ਬੱਚਿਆਂ ਨੂੰ ਜਿਹੜੀ ਹੈਗੀ ਇੰਗਲਿਸ਼ ਜਿਹੜੀ ਹੈਗੀ ਮੀਡੀਅਮ ਜਿਹੜੀ ਐਜੂਕੇਸ਼ਨ ਦਿੱਤੀ ਜਾਵੇ। ਸਾਡੇ ਸ਼੍ਰੀ ਮਹੰਤ ਜਿਹੜੇ ਹੈਗੇ ਆ ਪਹਿਲੇ ਮਹਾਰਾਜ ਜੀ ਸ੍ਰੀ ਮਹੰਤ ਇੰਦਰੇਸ਼ ਚਰਨ ਦਾਸ ਜੀ, ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਭੁੱਖੇ ਨੂੰ ਰੋਟੀ ਇੱਕ ਦਿਨ ਦੇ ਸਕਦੇ, ਦੋ ਦਿਨ ਦੇ ਸਕਦੇ, ਕੱਪੜਾ ਇੱਕ ਦਿਨ ਦੇ ਸਕਦੇ, ਦੋ ਦਿਨ ਦੇ ਸਕਦੇ, ਲੇਕਿਨ ਜਿਹੜੀ ਐਜੂਕੇਸ਼ਨ ਆ ਉਹ ਸਦਾ ਦੇ ਲਈ ਉਹਦੇ ਕੋਲ ਰਹੇਗੀ। ਇਸੀ ਮੋਟਿਵ ਨੂੰ ਜਿਹੜਾ ਹੈਗਾ ਉਹਨਾਂ ਨੇ ਰੱਖ ਕੇ, ਮੁੱਖ ਰੱਖ ਕੇ ਜਿਹੜੇ ਸਕੂਲ ਜਿਹੜੇ ਹੈ ਸ਼੍ਰੀ ਗੁਰੂ ਰਾਮ ਰਾਏ ਸ਼ੁਰੂ ਕੀਤੇ ਸੀਗੇ। ਅਤੇ ਇਹਦੇ ਵਿੱਚ ਇਹ ਹੈ ਕਿ ਹੁਣ ਸਾਡਾ, ਮੈਂ ਤੁਹਾਡੇ ਇਸੀ ਚੈਨਲ ਦੇ ਥਰੂ ਇਹ ਦੱਸਣਾ ਚਾਹੁੰਦੀ ਹਾਂ ਪੇਰੈਂਟਸ ਨੂੰ, ਸ਼ਹਿਰ ਦੇ ਨਿਵਾਸੀਆਂ ਨੂੰ ਕਿ ਸਾਡਾ ਜਿਹੜਾ nursery L K U K G ਦੇ ਵਿੱਚ ਐਨੂਅਲ ਚਾਰਜਿਸ ਨਹੀਂ ਹੈਗੇ। ਕੇਵਲ ਤੁਸੀਂ ਜਿਹੜਾ ਹੈਗਾ ਫੋਰਮ ਭਰਾ ਕੇ ਜਿਹੜਾ ਅੱਠ ਸੌ ਰੁਪਏ ਐਡਮਿਸ਼ਨ ਫੀਸ ਆ ਵਨ ਟਾਈਮ, ਜਿਹੜੀ ਵਨ ਟਾਈਮ ਹੀ ਲੱਗੇਗੀ ਸਰ, ਦੁਬਾਰਾ ਨਹੀਂ ਲਈ ਜਾਏਗੀ, ਅਤੇ ਉਹਦੇ ਬਿਹਾਫ 'ਤੇ ਤੁਸੀਂ ਬੱਚਿਆਂ ਦੀ ਐਡਮਿਸ਼ਨ ਕਰਵਾ ਸਕਦੇ ਆ।
ਸਰ, ਇਸ ਵਾਰ ਜਿਹੜੀ ਐਡਮਿਸ਼ਨ ਹੈ ਸਟਾਰਟ ਹੋ ਚੁੱਕੀ ਹੈ, ਕੀ ਕਹਿਣਾ ਚਾਹੁੰਦੇ ਹੋ ਪੇਰੈਂਟਸ ਨੂੰ?
ਸਰ, ਐਡਮਿਸ਼ਨ ਸਟਾਰਟ ਹੋ ਚੁੱਕੀ ਹੈ। Nursery, L K G, U K G ਵਾਸਤੇ ਸਾਡੇ ਮਿਸ਼ਨ ਵੱਲੋਂ ਕੋਈ ਵੀ ਡਿਵੈਲਪਮੈਂਟ ਫੰਡ ਜਿਹਨੂੰ ਕਿਹਾ ਜਾਂਦਾ, ਪੇਪਰਾਂ ਦੀ ਫੀਸ, ਐਗਜ਼ਾਮ ਫੀਸ ਜਾਂ ਕੋਈ ਵੀ ਕੋਈ ਚਾਰਜਿਸ ਨਹੀਂ ਹੈ। ਉਹ ਬਿਲਕੁਲ ਫਰੀ ਹੈ, ਫਰੀ ਆਫ ਕੋਸਟ ਬੱਚਾ ਐਡਮਿਸ਼ਨ ਕਰਾ ਸਕਦਾ ਇੱਥੇ।
ਕਿਹੜੀ ਸਕੂਲ ਕਿਹੜੇ ਸਕੂਲ ਦੀ ਗੱਲ ਕਰ ਰਹੇ ਹੋ ਤੇ ਕਿੰਨਵੀਂ ਤੱਕ ਬੱਚੇ ਉਹਦੇ ਪੜ੍ਹਦੇ ਆ ਜੀ?
ਇਹ ਸ਼੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਕੁਰਾਲੀ ਹੈ ਜੀ, ਆਪਣਾ ਸਿੰਘਪੁਰਾ ਰੋਡ 'ਤੇ ਹੈ ਜੀ ਇਹ ਵਾਲਾ ਸਕੂਲ। ਇਹ ਮਿਸ਼ਨ ਦੇ ਸਕੂਲ ਆ, ਦੇਹਰਾਦੂਨ ਦੀ ਬ੍ਰਾਂਚ ਹੈ ਜੀ ਇਹ। ਇਹ ਆਪਣਾ ਨਰਸਰੀ ਕਲਾਸ ਤੋਂ ਲੈ ਕੇ ਏਟਥ ਕਲਾਸ ਤੱਕ ਬੱਚੇ ਦੀ ਐਡਮਿਸ਼ਨ ਹੈ ਜੀ ਇਹਦੇ ਵਿੱਚ।
ਕੀ ਬੱਚਿਆਂ ਨੂੰ ਸਪੋਰਟਸ ਦੇ ਨਾਲ ਵੀ ਜੋੜਿਆ ਜਾਂਦਾ ਸਕੂਲ?
ਸਰ, ਸਪੋਰਟਸ ਬਾਰੇ ਸ਼ਾਇਦ ਤੁਸੀਂ ਪਹਿਲਾਂ ਵੀ ਆਏ ਆ, ਦੇਖਿਆ ਤੁਸੀਂ, ਕਵਰੇਜ ਕੀਤੀ ਹੈ ਇੱਥੇ ਵੀ ਕਿੰਨੇ ਸਾਡੇ ਮੈਡਲ ਆਏ ਆ, ਬੱਚੇ ਨੈਸ਼ਨਲ ਤੱਕ ਖੇਲ ਕੇ ਆਏ ਆ। ਸਾਡੇ ਹੈਂਡਬਾਲ ਕੋਚ ਸਰ ਹਰਵਿੰਦਰ ਸਿੰਘ ਜੀ ਸਾਡੇ ਸਟੇਡੀਅਮ 'ਚ ਡੇਲੀ ਪ੍ਰੈਕਟਿਸ ਕਰਵਾਉਂਦੇ ਆ ਬੱਚਿਆਂ ਨੂੰ। ਬੱਚਿਆਂ ਨੂੰ ਸਪੋਰਟਸ ਨਾਲ ਵੀ ਜੋੜਿਆ ਜਾਂਦਾ ਪੂਰਾ।